ਹਾਂ, ਮੈਂ ਸਾਗਰ ਬੋਲਦਾ ਜੀ। ਆਹ ਸ਼ਿਵਾਨੀ ਮਾਈ ਆਪਣੀ ਅੱਜ ਪੂਰੇ ਹੋ ਗਏ ਤੇ ਰਾਤ ਮੇਰੇ ਨਾਲ ਸਾਢੇ ਗਿਆਰਾਂ ਤੇ ਵੀਡੀਓ ਕਾਲ ਚੱਲਦੀ ਰਹੀ ਜੀ। ਹਾਂਜੀ, ਤੇ ਉਦੋਂ ਬਾਅਦ ਮੈਨੂੰ ਤਿੰਨ ਵਜੇ ਕਿਸੇ ਦਾ ਫੋਨ ਆਇਆ, ਸਵੇਰੇ ਮੈਨੂੰ ਚਾਰ ਵਜੇ, ਕਿ ਮਾਈ ਪੂਰੀ ਹੋ ਗਈ, ਤੈਨੂੰ ਪਤਾ ਲੱਗਾ? ਤੇ ਮਾਈ ਦੇ ਚੇਲੇ ਨੇ ਮੈਨੂੰ ਕੁਛ ਨਹੀਂ ਦੱਸਿਆ ਕਿ ਮਾਈ ਪੂਰੀ ਹੋ ਗਈ ਜਾਂ ਕਿੱਦਾਂ ਜਾਂ ਕਿੱਦਾਂ ਨਹੀਂ। ਤੇ ਇਹ ਮ- ਨਿਸ਼ਾਨ ਦੇਖ ਲਓ ਗਲੇ ਤੇ ਕਿੱਡਾ ਵਾ, ਤੇ ਇਹ ਮਾਈ ਦੇ ਚੇਲੇ ਨੇ ਇਹਨੂੰ ਕੀਤਾ ਮਾਰਿਆ, ਤੇ ਹੁਣ ਦਬਾ ਦਬ ਕਹਿੰਦੀ ਇਹਦਾ ਸੰਸਕਾਰ ਕਰੋ, ਤੇ ਆਪਾਂ ਨਹੀਂ ਕਰਨ ਦੇਣਾ। ਤੇ ਮੇਰਾ ਭਰਾ, ਜਿੰਨੇ ਵੀ ਆ ਆਪਣੇ ਮੇਰੇ ਭਰਾ ਆ ਸਾਰੇ, ਮੇਰਾ ਵੀਰ ਹੈਲਪ ਕਰੋ, ਠੀਕ ਹੈ? ਤੇ ਪਹੁੰਚੋ ਉੱਤੇ, ਮੈਂ ਵੀ ਆ ਰਿਹਾ ਸਵੇਰੇ ਜੀ।
ਹਾਂ ਨੀ ਮਾਈਓ, ਮੇਰੀ ਗੱਲ ਇੱਕ ਸੁਣ ਲਵੋ ਧਿਆਨ ਨਾਲ, ਠੀਕ ਆ? ਸਾਡਾ ਖੁਸਰਾ ਸੀ ਉਹ। ਆਹ ਤੇ ਮੇਰੇ ਮੁੰਡੇ ਦੀ ਵੀ ਰਿਕਾਰਡਿੰਗ ਆਈ ਆ, ਸਾਗਰ ਦੀ ਵੀ, ਵੀ ਇਹ ਇਹਨਾਂ ਨੂੰ ਇਹਨੂੰ ਕਿਸੇ ਨੇ ਕੁਛ ਕੀਤਾ ਆ, ਵੀ ਰਾਤੀ ਤੇ ਮੇਰੇ ਨਾਲ ਗੱਲ ਹੋਈ ਆ, ਮਾਈਆਂ ਵੀ ਦੱਸਦੀਆਂ ਰਾਤੀ ਗੱਲ ਹੋਈ ਆ। ਜੇ ਮਾਈਓ ਤੁਸੀਂ ਸੰਸਕਾਰ ਕਿਸੇ ਨੇ ਇਹਦਾ ਕੀਤਾ ਜਾਂ ਇਹਨੂੰ ਦਫਨਾਇਆ, ਆਹ ਦੇਖ ਲਓ ਫੋਟੋਆਂ ਦੇ ਉੱਤੇ ਸਾਰੇ ਪ੍ਰੂਫ ਹੈਗੇ ਆ। ਅਸੀਂ ਤਾਂ ਭਾਈ ਉਹ ਮੁੰਡੇ ਦੇ ਨਾਲ ਖੜੇ ਆ ਸਾਗਰ ਦੇ, ਤੇ ਅਸੀਂ ਤਾਂ ਇਸ ਗੱਲ ਦੀ ਜਾਂਚ ਕਰਵਾਵਾਂਗੇ ਪੂਰੀ। ਇਹ ਖੁਸਰਾ ਮਰਿਆ ਨਹੀਂ, ਇਹਨੂੰ ਮਾਰਿਆ ਗਿਆ ਆ। ਤਾਂ ਹੀ ਇਹਨਾਂ ਨੇ ਚੋ ਛੇਤੀ ਛੇਤੀ ਲਿਜਾ ਕੇ ਉੱਥੇ ਆਪਣੇ ਗੱਡੀ 'ਚ ਸਵੇਰੇ ਲੈ ਗਏ ਬਿਲਗੇ ਨੂੰ, ਨਹੀਂ ਤਾਂ ਗਰਾਇਆਂ 'ਚੋਂ ਰਹਿੰਦੀ ਸੀ, ਗਰਾਇਆਂ ਦਾ ਖਾਂਦੀ ਸੀ, ਕਮਾਉਂਦੀ ਸੀ, ਗਰਾਇਆਂ 'ਚ ਉਹਦਾ ਪਿਆਰ ਸੀ ਲੋਕਾਂ ਨਾਲ ਬਣਿਆ ਹੋਇਆ ਹੈਂ। ਤਾਂ ਇਹ ਲੈ ਗਏ, ਤਾਂ ਆਹ ਦੇਖੋ ਕਿੰਨੀਆਂ ਉਹਦੇ ਸੱਟਾਂ ਲੱਗੀਆਂ ਹੋਈਆਂ, ਇਹ ਇਹਨਾਂ ਨੇ ਮਾਰਿਆ ਹੋਇਆ ਇਹਨੂੰ। ਤੇ ਜਿਹੜੀਆਂ ਜਿਹੜੀਆਂ ਮਾਈਆਂ ਉੱਤੇ ਬੈਠੀਆਂ, ਮੈਂ ਸਾਰੀਆਂ ਦੇ ਨਾਂ ਲਿਖਵਾਉਂਗੀ, ਇਹ ਸੋਚ ਲਿਓ ਇੱਕੋ ਗੱਲ ਮੇਰੀ ਧਿਆਨ ਨਾਲ। ਹਾਂਜੀ, ਇਹ ਖੁਸਰਾ ਮਰਿਆ ਨਹੀਂ, ਮਾਰਿਆ ਗਿਆ। ਦੇਖੋ ਕਿੱਡਾ ਨੀਲ ਧੌਣ ਤੇ ਪਿਆ ਆ।
ਹਾਂ, ਮੈਂ ਸਾਗਰ ਬੋਲਦਾ ਜੀ। ਆਹ ਸ਼ਿਵਾਨੀ ਮਾਈ ਆਪਣੀ ਅੱਜ ਪੂਰੇ ਹੋ ਗਏ ਤੇ ਰਾਤ ਮੇਰੇ ਨਾਲ ਸਾਢੇ ਗਿਆਰਾਂ ਤੇ ਵੀਡੀਓ ਕਾਲ ਚੱਲਦੀ ਰਹੀ ਜੀ। ਹਾਂਜੀ, ਤੇ ਉਦੋਂ ਬਾਅਦ ਮੈਨੂੰ ਤਿੰਨ ਵਜੇ ਕਿਸੇ ਦਾ ਫੋਨ ਆਇਆ, ਸਵੇਰੇ ਮੈਨੂੰ ਚਾਰ ਵਜੇ, ਕਿ ਮਾਈ ਪੂਰੀ ਹੋ ਗਈ, ਤੈਨੂੰ ਪਤਾ ਲੱਗਾ? ਤੇ ਮਾਈ ਦੇ ਚੇਲੇ ਨੇ ਮੈਨੂੰ ਕੁਛ ਨਹੀਂ ਦੱਸਿਆ ਕਿ ਮਾਈ ਪੂਰੀ ਹੋ ਗਈ ਜਾਂ ਕਿੱਦਾਂ ਜਾਂ ਕਿੱਦਾਂ ਨਹੀਂ। ਤੇ ਇਹ ਮ- ਨਿਸ਼ਾਨ ਦੇਖ ਲਓ ਗਲੇ ਤੇ ਕਿੱਡਾ ਵਾ, ਤੇ ਇਹ ਮਾਈ ਦੇ ਚੇਲੇ ਨੇ ਇਹਨੂੰ ਕੀਤਾ ਮਾਰਿਆ, ਤੇ ਹੁਣ ਦਬਾ ਦਬ ਕਹਿੰਦੀ ਇਹਦਾ ਸੰਸਕਾਰ ਕਰੋ, ਤੇ ਆਪਾਂ ਨਹੀਂ ਕਰਨ ਦੇਣਾ। ਤੇ ਮੇਰਾ ਭਰਾ, ਜਿੰਨੇ ਵੀ ਆ ਆਪਣੇ ਮੇਰੇ ਭਰਾ ਆ ਸਾਰੇ, ਮੇਰਾ ਵੀਰ ਹੈਲਪ ਕਰੋ, ਠੀਕ ਹੈ? ਤੇ ਪਹੁੰਚੋ ਉੱਤੇ, ਮੈਂ ਵੀ ਆ ਰਿਹਾ ਸਵੇਰੇ ਜੀ।
ਹਾਂ ਨੀ ਮਾਈਓ, ਮੇਰੀ ਗੱਲ ਇੱਕ ਸੁਣ ਲਵੋ ਧਿਆਨ ਨਾਲ, ਠੀਕ ਆ? ਸਾਡਾ ਖੁਸਰਾ ਸੀ ਉਹ। ਆਹ ਤੇ ਮੇਰੇ ਮੁੰਡੇ ਦੀ ਵੀ ਰਿਕਾਰਡਿੰਗ ਆਈ ਆ, ਸਾਗਰ ਦੀ ਵੀ, ਵੀ ਇਹ ਇਹਨਾਂ ਨੂੰ ਇਹਨੂੰ ਕਿਸੇ ਨੇ ਕੁਛ ਕੀਤਾ ਆ, ਵੀ ਰਾਤੀ ਤੇ ਮੇਰੇ ਨਾਲ ਗੱਲ ਹੋਈ ਆ, ਮਾਈਆਂ ਵੀ ਦੱਸਦੀਆਂ ਰਾਤੀ ਗੱਲ ਹੋਈ ਆ। ਜੇ ਮਾਈਓ ਤੁਸੀਂ ਸੰਸਕਾਰ ਕਿਸੇ ਨੇ ਇਹਦਾ ਕੀਤਾ ਜਾਂ ਇਹਨੂੰ ਦਫਨਾਇਆ, ਆਹ ਦੇਖ ਲਓ ਫੋਟੋਆਂ ਦੇ ਉੱਤੇ ਸਾਰੇ ਪ੍ਰੂਫ ਹੈਗੇ ਆ। ਅਸੀਂ ਤਾਂ ਭਾਈ ਉਹ ਮੁੰਡੇ ਦੇ ਨਾਲ ਖੜੇ ਆ ਸਾਗਰ ਦੇ, ਤੇ ਅਸੀਂ ਤਾਂ ਇਸ ਗੱਲ ਦੀ ਜਾਂਚ ਕਰਵਾਵਾਂਗੇ ਪੂਰੀ। ਇਹ ਖੁਸਰਾ ਮਰਿਆ ਨਹੀਂ, ਇਹਨੂੰ ਮਾਰਿਆ ਗਿਆ ਆ। ਤਾਂ ਹੀ ਇਹਨਾਂ ਨੇ ਚੋ ਛੇਤੀ ਛੇਤੀ ਲਿਜਾ ਕੇ ਉੱਥੇ ਆਪਣੇ ਗੱਡੀ 'ਚ ਸਵੇਰੇ ਲੈ ਗਏ ਬਿਲਗੇ ਨੂੰ, ਨਹੀਂ ਤਾਂ ਗਰਾਇਆਂ 'ਚੋਂ ਰਹਿੰਦੀ ਸੀ, ਗਰਾਇਆਂ ਦਾ ਖਾਂਦੀ ਸੀ, ਕਮਾਉਂਦੀ ਸੀ, ਗਰਾਇਆਂ 'ਚ ਉਹਦਾ ਪਿਆਰ ਸੀ ਲੋਕਾਂ ਨਾਲ ਬਣਿਆ ਹੋਇਆ ਹੈਂ, ਤਾਂ ਇਹ ਲੈ ਗਏ। ਤਾਂ ਆਹ ਦੇਖੋ ਕਿੰਨੀਆਂ ਉਹਦੇ ਸੱਟਾਂ ਲੱਗੀਆਂ ਹੋਈਆਂ, ਇਹ ਇਹਨਾਂ ਨੇ ਮਾਰਿਆ ਹੋਇਆ ਇਹਨੂੰ। ਤੇ ਜਿਹੜੀਆਂ ਜਿਹੜੀਆਂ ਮਾਈਆਂ ਉੱਤੇ ਬੈਠੀਆਂ, ਮੈਂ ਸਾਰੀਆਂ ਦੇ ਨਾਂ ਲਿਖਵਾਉਂਗੀ, ਇਹ ਸੋਚ ਲਿਓ ਇੱਕੋ ਗੱਲ ਮੇਰੀ ਧਿਆਨ ਨਾਲ। ਹਾਂਜੀ, ਇਹ ਖੁਸਰਾ ਮਰਿਆ ਨਹੀਂ, ਮਾਰਿਆ ਗਿਆ। ਦੇਖੋ ਕਿੱਡਾ ਨੀਲ ਧੌਣ ਤੇ ਪਿਆ ਆ।